ਅੱਜ 23 ਜੁਲਾਈ ਜੀ, ਦਿਨ ਹੈਗਾ ਬੁੱਧਵਾਰ ਤੇ ਟਾਈਮ ਹੈ ਜਿਹੜਾ ਤੜਕੇ ਦਾ 10 ਵੱਜ ਗਏ ਤੜਕੇ ਦੇ। ਜਗ੍ਹਾ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, gurudwara ਦਾਤਾ ਬੰਦੀ ਛੋੜ, ਕਿਲ੍ਹਾ gwalior, ਮੱਧ ਪ੍ਰਦੇਸ਼ ਜੀ, MP। ਤੇ ਸਾਹਮਣੇ gurudwara ਸਾਹਿਬ ਹੈ ਜੀ, ਦਰਬਾਰ ਸਾਹਿਬ, ਉੱਧਰ ਉੱਪਰ ਦੀ ਜਾਇਆ ਜਾਂਦਾ। ਅੱਗਿਓਂ ਜਦੋਂ ਆਪਾਂ gurudwara ਸਾਹਿਬ ਦੇ ਅੰਦਰ ਆਉਣੇ ਆਗੇ ਤਾਂ ਸਾਰਿਆਂ ਨਾਲੋਂ ਪਹਿਲਾਂ ਮੇਨ ਗੇਟ ਲੰਘ ਕੇ ਤੇ ਉੱਪਰ ਇੱਧਰ ਵੱਲ ਦਰਬਾਰ ਸਾਹਿਬ ਵੱਲ ਆਇਆ ਜਾਂਦਾ ਗਾ। ਤੇ ਇੱਧਰਲੇ ਆ ਸਾਈਡ ਦੀ ਰਾਹ ਆ ਜਾਂਦਾ ਜੀ। ਇੱਧਰਲੇ ਪਾਸੇ ਸਾਹਮਣੇ ਬਾਬਿਆਂ ਦੇ ਦਫ਼ਤਰ ਬਣੇ ਹੋਏ ਆ ਪੁੱਛ ਗਿੱਛ ਵਾਸਤੇ, ਕੁਛ ਵੀ ਪੁੱਛਣਾ ਕਰਨਾ ਜੀ, ਤੇ ਕੋਈ ਕਾਰ ਸੇਵਾ ਕਰਨੀ ਹੈਗੀ, ਕਮਰਾ ਲੈਣਾ ਗਾ ਹਨਾ ਰਾਤ ਨੂੰ ਰਹਿਣ ਵਾਸਤੇ, ਉਹ ਸਾਰਾ ਕੁਛ ਇੱਥੇ ਹੁੰਦਾ ਜੀ ਆ ਬਾਬਿਆਂ ਦੇ ਦਫ਼ਤਰ ਆਗੇ। ਤੇ ਬਾਕੀ ਸਾਹਮਣੇ ਜਿਹੜੀ ਜਗ੍ਹਾ ਰਹਿ ਜਾਂਦੀ ਹੈ ਜੀ ਗੁਰੂ ਕਾ ਲੰਗਰ, ਆਹ ਗੇਟ ਲੰਘ ਕੇ ਜੀ ਅੱਗੇ ਹੈਗਾ ਗੁਰੂ ਕਾ ਲੰਗਰ, ਅਟੁੱਟ ਵਰਤਦਾ ਰਹਿੰਦਾ ਗਾ। ਤੇ ਇਸ ਤੋਂ ਅੱਗੇ ਜੀ ਯਾਤਰੀ ਨਿਵਾਸ ਹੈਗਾ, ਰਹਿਣ ਵਾਸਤੇ ਕਮਰੇ ਬਣੇ ਹੋਏ ਹੈਗੇ ਯਾਤਰੀਆਂ ਦੇ। ਕੋਈ ਵੀ ਦੂਰੋਂ ਨੇੜੋਂ ਆਉਂਦਾ ਹਨਾ ਜੀ, ਉਹ ਰਿਹਾਇਸ਼ ਇੱਥੇ ਪੂਰੀ ਵਧੀਆ ਹੈਗੀ। ਲੰਗਰ ਪ੍ਰਸ਼ਾਦਾ ਜਿਹੜਾ 24 ਘੰਟੇ ਚੱਲਦਾ ਰਹਿੰਦਾ ਗਾ। ਇੱਧਰ ਲਿਖਿਆ ਹੋਇਆ ਜੀ ਕਮਰਾ ਨੰਬਰ 41 ਤੋਂ 108 ਅੱਗੇ ਆ, ਤੇ ਬਾਬਾ ਬੁੱਢਾ ਜੀ ਯਾਤਰੀ ਨਿਵਾਸ ਅੱਗੇ। ਤੇ ਇਹਦੇ ਨਾਲ ਹੀ ਜੀ ਅੱਜ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਜੀ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ gwalior ਸ਼ਹਿਰ ਦੇ ਜੀ ਆਸੇ-ਪਾਸੇ ਜਾਂਦੇ ਆਂਗੇ, ਕਿਸੇ ਪਾਸੇ ਦੇਖਦੇ ਹਾਂ ਕਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਹੈਗੀਆਂ, ਤੇ ਨੀਸ਼ੂ ਨੂੰ ਨਾਲ ਨਾਲ ਉਡੀਕਦੇ ਆਂਗੇ ਭਾਈ ਉਹ ਕੀ ਕਹਿੰਦਾ। ਹਜੇ ਕਹਿੰਦਾ ਮੈਂ ਫੋਨ ਕਰਕੇ ਦੱਸੂਗਾ ਤੇ ਮੈਨੂੰ ਕਿੰਨਾ ਸਮਾਂ ਲੱਗੂਗਾ ਵਾਪਸ ਇੱਥੇ ਆਉਣ ਲਈ। ਤੇ ਬਾਈ ਇੱਕ ਗੱਲ ਦੀ ਬੜੀ ਖੁਸ਼ੀ ਹੋਈ ਆਪਣੇ, ਆਪਾਂ ਬਈ ਸਬਸਕ੍ਰਾਈਬਰ ਨਹੀਂ ਕਹਿਣਾ ਚਾਹੁੰਦੇ ਵੀ ਆਪਣੇ ਨਾਲ ਜਿੰਨੇ ਵੀ ਭੈਣ ਭਰਾ ਸਾਰੇ ਜੁੜੇ ਹੋਏ ਆ ਨਾ, ਭੈਣ ਭਰਾ ਹੀ ਆ ਸਾਰੇ ਜੁੜੇ ਹੋਏ ਆ ਜਿੰਨੇ। ਤੇ ਕੱਲ੍ਹ ਦੀ ਜਿਹੜੀ ਆਪਾਂ ਵੀਡੀਓ ਪਾਈ ਸੀ ਬਾਈ ਹਵਾਈ ਜਹਾਜ਼ ਵਾਲੀ ਵੀ ਆਪਾਂ ਸਫ਼ਰ ਕਰਕੇ ਆਏ ਆ, ਤੇ ਬੜੀ ਮਨ ਨੂੰ ਖੁਸ਼ੀ ਹੋਈ ਵੀ ਜਿਹੜੇ ਆਪਾਂ ਨੂੰ ਸਾਰੇ ਭਰਾ ਆਪਣੇ ਨਾਲ ਜੁੜੇ ਹੋਏ ਆ ਦੇਖਣ ਵਾਲੇ, ਉਹਨਾਂ ਨੂੰ ਬੜੀ ਖੁਸ਼ੀ ਹੋਈ ਵੀ ਕਿਸੇ ਨੇ ਕੋਈ ਇੱਦਾਂ ਦਾ ਕੋਈ ਭੇਦਭਾਵ ਨਹੀਂ ਕੋਈ ਕੀਤਾ, ਵੀ ਸਾਰਿਆਂ ਨੂੰ ਉਹਨਾਂ ਨੂੰ ਆਪਣੇ ਨਾਲ ਖੁਸ਼ੀ ਜਿਹੜੀ ਹੋਈ ਆ ਵੀ ਆਪਣੀ ਖੁਸ਼ੀ ਜੀ ਉਹਨਾਂ ਦੀ ਖੁਸ਼ੀ। ਤੇ ਬਹੁਤ ਧੰਨਵਾਦ ਬਾਈ ਸਾਰਿਆਂ ਦਾ ਦਿਲੋਂ ਇੱਕ ਵਾਰੀ ਫੇਰ। ਤੇ ਚੱਲਦੇ ਆਂ ਫਿਰ ਜੀ ਅੱਜ ਆਪਾਂ gwalior ਸ਼ਹਿਰ ਵੱਲ ਨੂੰ।
ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ, ਜੇ ਗੁਣ ਹੋਵੇ ਗੰਠੜੀਏ ਮੇਲੇਗਾ ਸੋਈ। ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ, ਜੇ ਗੁਣ ਹੋਵੇ ਗੰਠੜੀਏ ਮੇਲੇਗਾ ਸੋਈ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਤੇਰਾ ਏਕੋ ਨਾਮ ਮਜੀਠੜਾ।
gurudwara ਸਾਹਿਬ ਨੂੰ ਬਾਈ ਜਾਣ ਵਾਲੀ ਇੰਨੀ ਚੜ੍ਹਾਈ ਆ ਵੀ ਜਦੋਂ ਕੋਈ ਵੀ ਸਾਧਨ ਇੱਧਰੋਂ ਆਉਂਦਾ ਹਨਾ, ਤਾਂ ਭਲਾਂ ਦੀ ਪੈਦਲ ਆਪਾਂ ਆਪ ਆਈਏ, ਰਿੰਗਦਾ ਹੀ ਤੁਰਿਆ ਆਉਂਦਾ ਗਾ। ਤੇ ਆਸੇ-ਪਾਸੇ ਜਦੋਂ ਬਾਈ ਤੁਸੀਂ ਜਾਂਦੇ ਹੋਏ ਦੇਖੋਗੇ ਤਾਂ ਹਾਂ ਜੈਨ ਧਰਮ ਦੀਆਂ ਨਾ ਤਸਵੀਰਾਂ ਬਣੀਆਂ ਹੋਈਆਂ ਗੀਆਂ ਪਹਾੜ ਦੇ ਉੱਤੇ। ਇਹ ਕਹਿੰਦੇ ਬਾਈ 15ਵੀਂ ਸਦੀ ਦੇ ਆਸ-ਪਾਸ ਬਣਾਈਆਂ ਗਈਆਂ ਸੀ, ਉਹ ਉਹਨਾਂ ਟਾਈਮਾਂ ਦੀਆਂ ਹੀ ਆ। ਤੇ ਆਹ ਜਿਹੜੀ ਸੜਕ ਹੈਗੀ ਇਹ ਤਾਂ ਬਾਅਦ ਚ ਬਣਾਈ ਗਈ ਆ, ਪਹਿਲਾਂ ਇੱਥੇ ਮਾਨਤਾ ਹੁੰਦੀ ਸੀ ਇਹਨਾਂ ਦੀ। ਬਹੁਤ ਬਣਾਈਆਂ ਹੋਈਆਂ ਬਈ ਇੱਧਰ, ਉਹ ਅੱਗੇ ਵੀ ਦੋਨੇ ਪਾਸੇ, ਮਤਲਬ ਇਸ ਹੱਥ ਵੀ ਤੇ ਦੂਜੇ ਹੱਥ ਵੀ ਜੋ ਜਾਂਦੇ ਆਪਾਂ ਦੋਨੋਂ ਹੱਥ ਦਿਖਦੀਆਂ, ਵੱਡੀਆਂ ਤਸਵੀਰਾਂ ਛੋਟੀਆਂ ਸਾਰੀਆਂ ਆਈਆਂ ਜੀ।
ਸ਼ਹਿਰ gwalior 'ਚ ਆਪਾਂ ਅੰਦਰ ਨੂੰ ਆ ਗਏ ਆ ਬਾਈ। ਤੇ ਪਹਿਲਾਂ ਵਾਹਵਾ ਮੀਂਹ ਆਈ ਜਾਂਦਾ ਸੀਗਾ, ਪੂਰਾ ਫੁੱਲ ਹੀ ਕੰਮ ਬਾਬੇ ਨੇ ਚਲਾਈ ਰੱਖਿਆ। ਹੁਣ ਮਾੜਾ ਮੋਟਾ ਤਿਪਕਾ ਤਿਪਕਾ ਜਿਹਾ ਕੰਮ ਚੱਲੀ ਜਾਂਦਾ ਗਾ। ਤੇ ਆਪਾਂ ਇਧਰਲੇ ਪਾਸੇ ਇੱਕ ਚੌਂਕ ਦੇ ਵਿੱਚ ਖੜੇ ਆਂਗੇ। ਸਾਹਮਣੇ ਜਿਹੜਾ ਪਹਿਲਾ ਜੀ ਇੱਧਰ ਬੁੱਤ ਬਣਿਆ ਹੋਇਆ ਹੈਗਾ ਲਾਲਾ ਲਾਜਪਤ ਰਾਏ, ਤੇ ਦੂਜਾ ਹੈਗਾ ਲਿਖਿਆ ਗਾ ਬਾਲ ਗੰਗਾਧਰ ਤਿਲਕ, ਤੇ ਤੀਜਾ ਹੈਗਾ ਜੀ ਬਿਪਨ ਚੰਦ ਪਾਲ। ਇਹ ਚੌਂਕ ਹੈਗਾ। ਇਧਰਲੇ ਪਾਸੇ ਆਪਾਂ ਇੱਥੇ ਕਿਉਂ ਆਏ ਆ ਬਾਈ? ਇੱਥੇ ਬਣਿਆ ਹੋਇਆ ਹੈਗਾ ਆਪਣਾ ਚਿੜੀਆ ਘਰ, ਜਿਹਨੂੰ ਜ਼ੂ ਕਹਿ ਦਿੰਦੇ ਆਗੇ। ਸਾਹਮਣੇ ਆ ਗਈ ਉਹ, ਉਹਦੀ ਕੁਛ ਕੁ ਰੁਪਈਏ ਟਿਕਟ ਆ ਗਈ। ਆਪਾਂ ਪਤਾ ਕਰਦੇ ਆ ਕੀ ਟਿਕਟ ਆ, ਅੰਦਰ ਕਿਹੜਾ ਜਾਨਵਰ ਦੇਖਣ ਲਈ ਹੈਗਾ ਗਾ। ਵੈਸੇ ਸ਼ੇਰ ਚੀਤੇ ਬਹੁਤ ਛਾਪੇ ਹੁੰਦੇ ਆ, ਪਰ ਦੇਖਣ ਲਈ ਅੰਦਰ ਕਈ ਵਾਰ ਨਹੀਂ ਹੁੰਦੇ, ਮਾੜੇ ਮੋਟੇ ਜਿਹੇ ਹਿਰਨਾ ਹੁਰਨਾ ਹਨਾ, ਉਦਾਂ ਕੁਛ ਮਾੜਾ ਮੋਟਾ ਹੁੰਦਾ ਗਾ। ਤੇ ਆਪਾਂ ਚੱਲ ਕੇ ਅੰਦਰ ਦੇਖਦੇ ਆ ਭਾਈ ਕੀ ਕੁਛ ਆ ਇਹਦੇ। ਹਰਪਾਲ ਖੜਾ ਬਾਈ ਬਾਰੀ ਕੋਲੇ, ਤੇ ਪਰਚੀ ਜੀ ਕੱਟ ਕੇ ਤੋਰਤਾ ਬਾਈਆਂ ਨੇ। ਇਧਰਲੇ ਪਾਸੇ ਸਾਰਾ ਰੇਟ ਲੂਟ ਲਿਖਿਆ ਹੋਇਆ ਬਾਈ। ਕਹਿੰਦੇ 18 ਸਾਲਾਂ ਤੋਂ ਜਿਹੜਾ ਉੱਤੇ ਆ ਨਾ ਬਾਈ, ਉਹਦੇ ਲੱਗਦੇ ਆ 60 ਰੁਪਏ, ਤੇ ਬੱਚਿਆਂ ਦੇ ਲੱਗਦੇ ਆ 20 ਰੁਪਏ 12 ਸਾਲਾਂ ਦੀ ਉਮਰ ਤੱਕ। ਜੇ ਕੋਈ ਪੜ੍ਹਨ ਵਾਲਾ ਮੁੰਡਾ ਤੇ ਭਾਈ ਕੁੜੀ ਆ, ਉਹਦੇ ਲੱਗਦੇ ਆ 30 ਰੁਪਏ। ਜੇ ਕੋਈ ਬਾਹਰਲੇ ਦੇਸ਼ੋਂ ਆਇਆ, ਬਾਹਰਲੇ ਮੁਲਕ ਚੋਂ, ਤਾਂ ਉਹਦਾ 200 ਰੁਪਈਆ ਲੱਗਦਾ। ਆ ਕੈਮਰਾ ਲਿਖਿਆ ਬਾਈ, ਇਹਦੀ ਨਹੀਂ ਸਮਝ ਆਈ, ਇਹ ਲਿਖਿਆ 30 ਰੁਪਏ। ਤੁਹਾਨੂੰ ਬਾਈ ਪਤਾ ਹੀ ਹੋਣਾ, ਤੁਸੀਂ ਆਸੇ-ਪਾਸੇ ਜਾਂਦੇ ਰਹਿੰਦੇ ਹੋ ਸਾਰੇ। ਤੇ ਕੈਮਰਾ ਕੀ ਜਾਂ ਤਾਂ ਕੈਮਰਾ ਕੋਈ ਲੈ ਕੇ ਜਾਣ ਦੀ ਨਾਲ ਉਹ ਹੋਊਗੀ ਭਾਈ ਫੋਟੋ ਫਾਟੋ ਖਿੱਚਣ ਦਾ, ਉਹਦੇ ਅੱਡ ਹੋਣਗੇ 30 ਰੁਪਏ। ਆਪਣੇ ਤੋਂ ਲਏ ਆ ਬਾਈ ਇਹਨਾਂ ਨੇ 180 ਰੁਪਏ ਤਿੰਨਾਂ ਜਣਿਆਂ ਦੇ। ਆ ਜਾਓ ਮੁੰਡੇ, ਹੁਣ ਚੱਲੀਏ ਅੰਦਰ। ਠੀਕ ਹੈ, ਜਾਈਏ ਜੀ।
ਹਾਂਜੀ।
ਉਹ ਇੱਕ ਆ ਰਿਹਾ ਜੀ ਸਾਡਾ ਬੰਦਾ ਮਗਰ, ਆ ਗਿਆ ਜਾਨ।
ਉਹਨੂੰ ਨਾ ਫੜ ਫੁੜ ਲਿਓ ਕਿਸੇ।
ਤੇ ਆਪਾਂ ਉਹ ਕੈਮਰੇ ਵਾਲਾ ਬਾਈ ਤੋਂ ਪੁੱਛ ਹੀ ਲਿਆ, ਉਹ ਕਹਿੰਦਾ ਜੇ ਬਾਈ ਨਾਲ ਇੱਕ ਦੂਜਾ ਕੈਮਰਾ ਹੁੰਦਾ ਹੈ ਨਾ, ਵੱਡਾ ਕੈਮਰਾ, ਤੇ ਉਹ ਨਾਲ ਲੈ ਕੇ ਜਾਣਾ ਹੋਵੇ ਤਾਂ 30 ਰੁਪਏ ਉਹਦਾ ਲੱਗਦੇ ਹੈਗੇ, 30 ਰੁਪਏ ਉਹਦਾ ਕਿਰਾਇਆ ਗਾ।
DSLR ਦੇ
ਹਾਂ, ਜਿਹੜਾ ਮਰਜ਼ੀ ਕੈਮਰਾ ਹੋਵੇ ਦੂਜਾ ਆ ਜਾਂਦਾ ਕਿਹੜਾ।
ਚੱਕ ਵੀ ਪਹਿਲੇ ਜਾਨਵਰ ਦਿਖਾ ਦੇ।
ਪਹਿਲਾ ਜਾਨਵਰ ਬਾਈ ਉਹ ਦੇਖ ਲਓ, ਕੱਛੂ ਆਗਾ।
ਹੈਂ,
ਮੀਸ਼ੋ ਨੂੰ ਲਿਆਉਣਾ ਸੀ ਯਾਰ, ਕੱਛੂ ਨੂੰ ਦੇਖ ਕੇ ਨੀਸ਼ੂ ਦੀ ਯਾਦ ਆ ਗਈ। ਮੱਛੀਆਂ ਫੜਦਾ ਸੀ ਨਾ ਉਹ।
ਐ ਕਿਉਂ ਚੱਕਿਆ ਖਾਣਾ ਮੈਨੂੰ?
ਅੱਗੇ ਆ ਗਏ ਬਾਈ ਆਹ ਛਤਰ ਮੁਰਗ। ਦਾ ਖਾਸੇ ਵੱਡੇ ਯਾਰ, ਬੰਦੇ ਦੇ ਮਗਰ ਵੀ ਪੈ ਜਾਂਦੇ ਹੋਣਗੇ ਨਾ ਯਾਰ। ਮੈਂ ਦੇਖਿਆ ਉਹ ਵੀਡੀਓ ਦੇ ਵਿੱਚ ਮਗਰ ਮਗਰ ਭੱਜੇ ਫਿਰਦੇ। ਉਹ ਬਾਈ ਇਹਨਾਂ ਦਾ ਸਾਹਮਣੇ ਸ਼ੈੱਡ ਜਿਹਾ ਬਣਾਇਆ ਹੋਇਆ ਪਿਛਲੇ ਪਾਸੇ, ਜਾਂ ਜਿਵੇਂ ਹੁਣ ਮੀਂਹ ਮੂੰਹ ਪਈ ਜਾਂਦਾ ਹਨਾ, ਇੱਕ ਉਹ ਅੰਦਰ ਫਿਰਦਾ ਸੀਗਾ, ਅੰਦਰ ਵੀ ਹੋ ਜਾਂਦੇ ਇਹ ਮੀਂਹ ਕਣੀ ਚ।
ਸ਼ੈੱਡ ਨਹੀਂ ਹੁੰਦਾ, ਸ਼ੈੱਡ ਨਹੀਂ ਹੁੰਦਾ ਇਹਨਾਂ ਦਾ, ਫਾਰਮ ਹਾਊਸ ਹੁੰਦਾ ਇਹਨਾਂ ਦਾ।
ਦੇਖੋ ਕਿਵੇਂ ਟੇਢਾ ਟੇਢਾ ਝਾਕਦਾ ਉਹ।
ਵੱਢਦਾ ਦੰਦੀਆਂ ਹਨਾ।
ਗੱਲਾਂ ਕਰਦਾ ਤੇਰੇ ਨਾਲ ਯਾਰ।
ਸਮਝ ਗਿਆ, ਸਮਝ ਗਿਆ, ਸਾਰੀ ਗੱਲ ਸਮਝ ਗਿਆ ਤੇਰੀ। ਤੇ ਇਧਰਲੇ ਪਾਸੇ ਬਾਈ ਹਰੇਕ ਜਿੱਥੇ ਵੀ ਕੋਈ ਜਾਨਵਰ ਆਉਂਦਾ ਹਨਾ, ਤੇ ਉਹਦੇ ਬਾਰੇ ਆਹ QR code ਲੱਗਿਆ ਹੁੰਦਾ ਗਾ, ਤੇ ਕੋਈ ਵੀ ਇਸ ਬਾਰੇ ਜਾਨਵਰ ਬਾਰੇ ਜਾਣਕਾਰੀ ਚਾਹੀਦੀ ਹੈ ਤਾਂ ਇੱਥੋਂ ਮਿਲ ਜਾਂਦੀ ਹੈਗੀ। ਤੇ ਵੈਸੇ ਇੱਥੇ ਲਿਖਿਆ ਵੀ ਪਿਆ ਗਾ, ਅਫਰੀਕਾ ਦਾ ਮੂਲ ਨਿਵਾਸੀ ਆ ਕਹਿੰਦੇ ਇਹ। ਤੇ 8 ਤੋਂ 9 ਫੁੱਟ ਕਹਿੰਦੇ 60 ਤੋਂ 130 ਕਿਲੋ ਤੱਕ ਬਾਈ ਇਹਦਾ ਵਜਨ ਹੋ ਜਾਂਦਾ ਗਾ। 8 ਤੋਂ 9 ਫੁੱਟ ਇਹ ਉੱਚਾ ਹੋ ਜਾਂਦਾ ਗਾ। 2 ਤੋਂ 7 ਤੱਕ ਇਹ ਆਂਡੇ ਦਿੰਦਾ ਬਾਈ। ਤੇ ਜਿਸਮੇਂ 35 ਕੇ 45 ਦਿਨ ਬਾਅਦ ਬੱਚੇ ਨਿਕਲਤੇ ਹੈ। 35 ਤੋਂ 45 ਦਿਨਾਂ ਦੇ ਵਿੱਚ ਵਿੱਚ ਕਹਿੰਦੇ ਬਾਈ ਆਂਡਿਆਂ ਚੋਂ ਬੱਚੇ ਨਿਕਲੇ ਆਉਂਦੇ ਹੈਗੇ। ਤੇ ਇਹਦੀ 45 ਤੋਂ 50 ਸਾਲ ਉਮਰ ਹੁੰਦੀ ਆ। ਠੀਕ ਹੈ ਜੀ, ਸ਼ਤਰਮੁਰਗ। ਇਧਰਲੇ ਪਾਸੇ ਬਈ ਆ ਡੰਡਾ ਜਿਹਾ ਲੱਗਿਆ ਪਿਆਗਾ ਤੇ ਲਿਖਿਆ ਪਿਆਗਾ ਹੀਮਾ ਭਾਲੂ, ਹਿਮਾਲਿਅਨ ਭਾਲੂ, ਹੈਂ, ਲੰਗੂਰ, ਦਰਿਆਈ ਘੋੜਾ। ਹੋਰ ਕੁਛ ਰਹਿ ਜੇ ਰਹਿ ਜੇ, ਦਰਿਆਈ ਘੋੜਾ ਹਰਪਾਲ ਜ਼ਰੂਰ ਦੇਖਾਂਗੇ ਓਏ। ਚਿੜੀਆ ਘਰ 'ਚ ਬਈ ਆਪਾਂ ਹੋਰ ਵੀ ਦੋ ਤਿੰਨ ਥਾਵੀਂ ਗਏ ਆਂਗੇ, ਤੇ ਪਰ ਇੱਥੇ 80 ਰੁਪਏ ਦਿੱਤੇ ਤਾਂ ਮੈਨੂੰ ਲੱਗਦਾ ਵੀ ਮੁੱਲ ਮੁੜ ਹੀ ਜਾਂਦਾ ਗਾ, ਕਿਉਂਕਿ ਜਿਹੜੇ ਇੱਥੇ ਵਧੀਆ ਵਧੀਆ ਜਾਨਵਰ ਪੰਛੀ ਹੈਗੇ ਦੇਖਣ ਨੂੰ ਮਿਲ ਹੀ ਜਾਂਦੇ ਹੈਗੇ। ਇਧਰਲੇ ਪਾਸੇ ਜੰਗਲੇ ਜਿਹੇ ਲੱਗੇ ਪਏ ਆ, ਤੇ ਇੱਧਰ ਲਿਖਿਆ ਬਾਈ, ਮੈਨੂੰ ਹਿੱਪੋ ਤੱਕ ਹੀ ਪੜ੍ਹਨਾ ਆਉਂਦਾ, ਹਿੱਪੋਪੋਟਾਮਸ। ਤੇ ਸ਼ਾਇਦ ਇਹ ਬਾਈ ਇਹਨੂੰ ਪੰਜਾਬੀ 'ਚ ਦਰਿਆਈ ਘੋੜਾ ਕਹਿੰਦੇ ਹੈਗੇ। ਇਧਰਲੇ ਪਾਸੇ ਅੰਦਰ ਆਪਾਂ ਨੂੰ ਤੁਹਾਨੂੰ ਦਿਖਾਉਣੇ ਹੈਗੇ ਬਾਈ, ਜਿਹਦਾ ਵਜਨ ਕਹਿੰਦੇ 1500 ਤੋਂ ਲੈ ਕੇ 2000 ਕਿਲੋ ਤੱਕ ਦਾ ਹੋ ਜਾਂਦਾ ਹੈਗਾ। ਤੇ ਆਮ ਬਾਈ ਬਹੁਤ ਘੱਟ ਚਿੜੀਆ ਘਰਾਂ 'ਚ ਹੁੰਦੇ ਹੈਗੇ, ਇੱਥੇ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਆਹ ਸੀ ਬਾਈ ਢੂਆ ਜਿਹਾ ਦਿਖਦਾ ਕੱਲਾ, ਦਿਖਾਉਣਾ ਤੁਹਾਨੂੰ। ਆਹ ਬੈਠੇ ਹੈਗੇ, ਕੱਢਣ ਦੋ ਇਹਨਾਂ ਨੂੰ ਮੂੰਹ ਜਿਹਾ ਬਾਹਰ ਇੱਕ ਮਿੰਟ ਮਾੜਾ ਜਿਹਾ। ਉਹ ਆ ਗਿਆ, ਉਹ ਆ ਗਿਆ, ਆ ਗਿਆ। ਆਮ ਤੌਰ ਤੇ ਬਈ ਆਪਾਂ ਦੇਖਦੇ ਹੀ ਆ ਨਾ, ਤੁਸੀਂ ਵੀ ਸਾਰੇ ਜਾਂਦੇ ਆਉਂਦੇ ਰਹਿੰਦੇ ਹੋਗੇ ਚਿੜੀਆ ਘਰਾਂ 'ਚ, ਤੇ ਇਦਾਂ ਦੇ ਜਾਨਵਰ ਬਹੁਤ ਘੱਟ ਹੁੰਦੇ ਹੈਗੇ। ਤੇ ਹੋਰ ਪੜ੍ਹਦੇ ਹਾਂ ਬਈ ਆਪਾਂ ਇਹਦੇ ਬਾਰੇ ਜਾਣਕਾਰੀ ਕੀ ਕੀ ਲਿਖਿਆ ਗਿਆ। ਇਹ ਬਾਈ ਉੱਤਰੀ ਅਫਰੀਕਾ ਦਾ ਜਿਹੜਾ ਜਾਨਵਰ ਹੈਗਾ, ਜਾਨਵਰ ਨਹੀਂ ਹੁੰਦਾ, ਆਪਾਂ ਪਸ਼ੂ ਹੀ ਕਹਿ ਸਕਦੇ ਹਾਂ। ਤੇ ਇਹਦੀ ਉਮਰ ਜੀ 45 ਤੋਂ 50 ਸਾਲਾਂ ਤੱਕ ਹੁੰਦੀ ਹੈਗੀ। ਤੇ ਕਹਿੰਦੇ ਧਰਤੀ ਦਾ ਇਹ ਤੀਜਾ ਕਹਿੰਦੇ ਸ਼ਾਕਾਹਾਰੀ, ਸਭ ਤੋਂ ਵੱਡਾ ਸ਼ਾਕਾਹਾਰੀ ਜਿਹੜਾ ਜਾਨਵਰ ਕਹਿ ਲਓ ਭਾਈ, ਪਸ਼ੂ ਕਹਿ ਲਓ, ਇਹ ਹੈਗਾ। ਤੇ ਇੱਧਰ ਗਾਂਹ ਆ ਗਈਆਂ ਬਾਈ ਹਿਰਨਾਂ, ਤੇ ਇਹਨਾਂ ਦੇ ਖਾਣ ਪੀਣ ਵਾਸਤੇ ਆਹ ਆਪਣੇ ਸਬਜ਼ੀਆਂ ਸੁਬਜ਼ੀਆਂ ਬਾਈ ਕੱਟ ਕੇ ਹਨਾ, ਖੀਰੇ ਖੂਰੇ ਉਹ ਜਿਹੜਾ ਆਸੇ ਪਾਸੇ ਉਵੇਂ ਪਾਏ ਪਏ ਆ, ਤੇ ਦਾਣੇ ਦੂਣੇ ਵੀ ਆ ਦੇਖੋ ਕਬੂਤਰ ਉਤਰੇ ਆਉਂਦੇ ਹੈਗੇ, ਉਹ ਵੀ ਪਾਏ ਪਏ ਹੈਗੇ। ਤੇ ਇਹ ਤਾਂ ਬਾਈ ਆਪਾਂ ਨੂੰ ਆਮ ਤੌਰ ਤੇ ਹਨਾ ਦੇਖਣ ਨੂੰ ਮਿਲ ਹੀ ਜਾਂਦੀਆਂ ਹੈਗੀਆਂ। ਹੋਰ ਕੋਈ ਜਾਨਵਰ ਦੇਖਦੇ ਆ।
ਆ ਪਿੱਛੇ ਬਾਈ ਆਪਾਂ ਜਿਹੜਾ ਜਾਨਵਰ ਹਨਾ ਦੇਖ ਕੇ ਆਏ ਆਗੇ ਉਹ ਪਾਣੀ ਦੇ ਵਿੱਚ, ਤੇ ਉੱਥੇ ਬਾਈ ਉਹਨੂੰ ਖੜੇ ਆਸੇ-ਪਾਸੇ ਲੋਕ ਹੋਰ ਵੀ ਦੇਖੀ ਜਾਂਦੇ ਸੀਗੇ ਤੇ ਉਹਨੂੰ ਉਹ ਕਹੀ ਜਾਂਦੇ ਸੀ ਗੈਂਡਾ, ਤੇ ਲੱਗਦਾ ਦਰਿਆਈ ਘੋੜਾ ਕਿ ਗੈਂਡਾ ਪਤਾ ਨਹੀਂ ਬਾਈ। ਉਹ ਨੈੱਟ ਤੇ ਵੀ ਕੱਢ ਕੇ ਦੇਖਿਆ ਉਹਦਾ ਨਾਂ ਭਰ ਕੇ ਵੀ ਭਾਈ ਇਹ ਕੀ ਹੈਗਾ, ਉਹ ਵੀ ਉੱਥੇ ਵੀ ਨਹੀਂ ਆਇਆਗਾ। ਉੱਥੇ ਵੀ ਉਹ ਉਵੇਂ ਜਿਹੜਾ ਆਪਾਂ ਅੰਗਰੇਜ਼ੀ 'ਚ ਲਿਖਦੇ ਆ ਨਾ, ਤੇ ਉਵੇਂ ਹੀ ਦੱਸੀ ਜਾਂਦਾ ਉਹੀ ਨਾਂ ਬਸ ਉਹਦਾ, ਪੰਜਾਬੀ 'ਚ ਉਹਦਾ ਨਾਂ ਹੀ ਨਹੀਂ ਦੱਸਿਆ। ਹੁਣ ਇਹ ਨਹੀਂ ਪਤਾ, ਹੁਣ ਬਾਈ ਤੁਸੀਂ ਦੱਸ ਦਿਓ ਵੀ ਗੈਂਡਾ ਗਾ ਕਿ ਦਰਿਆਈ ਘੋੜਾ ਗਾ, ਕੀ ਗੱਲਬਾਤ ਆ ਇਹ। ਅੱਗੇ ਆ ਗਿਆ ਬਾਈ ਮਗਰਮੱਛ, ਜਿਹਨੂੰ ਅੰਗਰੇਜ਼ੀ 'ਚ ਕਰੋਕੋਡਾਈਲ ਵੀ ਕਹਿ ਦਿੰਦੇ ਹੈਗੇ। ਇਹ ਬਾਈ ਤੁਹਾਨੂੰ ਪਤਾ ਹੀ ਆ ਨਾ, ਜ਼ਿਆਦਾ ਇਹ ਪਾਣੀ 'ਚ ਹੀ ਰਹਿੰਦਾ ਗਾ। ਟੋਬਾ ਹੋਵੇ ਭਾਵੇਂ ਕੋਈ ਵੱਡਾ ਦਰਿਆ ਹੋਵੇ, ਉਹਦੇ 'ਚ ਹੀ ਹੁੰਦੇ ਆ ਇਹ। ਤੇ ਇਹ ਕਹਿੰਦੇ ਲੰਬਾਈ ਬਾਈ ਇਹਦੀ 4 ਮੀਟਰ ਤੱਕ ਹੁੰਦੀ ਹੈਗੀ। ਤੇ ਦਿੰਦੇ ਬਾਈ ਇਹ ਆਂਡੇ ਦਿੰਦੇ ਹੈਗੇ, 20 ਤੋਂ ਲੈ ਕੇ 40 ਆਂਡਿਆਂ ਤੱਕ ਦਿੰਦੇ ਹੈਗੇ। ਇਹ ਖਾਂਦੇ ਪੀਂਦੇ ਹੈਗੇ, ਜਿਹੜਾ ਬਾਈ ਇਹਨਾਂ ਦਾ ਖਾਣ ਪੀਣ ਹੈਗਾ ਗਾ ਉਹ ਜਿਹੜਾ ਪਾਣੀ ਦੇ ਵਿੱਚ ਹੀ ਮਾੜਾ ਮੋਟਾ ਕੁਛ ਹੁੰਦਾ ਗਾ, ਜਾਂ ਤਾਂ ਮੱਛੀਆਂ ਮੁੱਛੀਆਂ। ਤੇ ਕਈ ਵਾਰੀ ਆਪਾਂ ਟੀਵੀ 'ਤੇ ਵੀ ਬਾਈ ਦੇਖਦੇ ਆਂਗੇ ਨਾ, ਚੈਨਲਾਂ 'ਤੇ ਆਉਂਦਾ ਹੁੰਦਾ, ਤੇ ਇਹ ਜਿਹੜੇ ਵੱਡੇ ਮਗਰਮੱਛ ਹੁੰਦੇ ਹੈਗੇ ਤੇ ਉਹ ਕੋਈ ਜਦੋਂ ਪਾਣੀ ਪੀਣ ਆਉਂਦਾ ਕੋਈ ਹਨਾ ਪਸ਼ੂ ਪਸ਼ੂ, ਤੇ ਉਹਦਾ ਵੀ ਗਲ ਫੜ ਲੈਂਦੇ ਹੁੰਦੇ ਆ ਇਹ। ਇਧਰਲੇ ਪਾਸੇ ਆ ਗਿਆ ਬਾਈ ਸੱਪਾਂ ਦਾ ਘਰ, ਤੇ ਸਾਹਮਣੇ ਬਾਈ ਇੱਧਰ ਕਮਰੇ ਬਣੇ ਹੋਏ ਆ ਛੋਟੇ ਛੋਟੇ ਜਿਹੇ, ਤੇ ਉਹ ਸ਼ੀਸ਼ਿਆਂ ਨਾਲ ਬੰਦ ਕਰੇ ਹੋਏ ਆ। ਜਾਲੀ ਬਾਈ ਬਹੁਤ ਬਰੀਕ ਲੱਗੀ ਹੋਈ ਹੈ ਤੇ ਉਹਨਾਂ ਦੇ ਵਿੱਚ ਦੀ ਨਾ ਸੱਪ ਮਤਲਬ ਸਿੱਧੀਆਂ ਅੱਖਾਂ ਨਾਲ ਤਾਂ ਆਪਾਂ ਨੂੰ ਦਿਖ ਜਾਂਦਾ ਗਾ, ਤੇ ਆਪਾਂ ਕੈਮਰੇ ਨਾਲ ਵੀਡੀਓ ਬਣਾ ਕੇ ਦੇਖੀ ਸੀ ਬਾਈ, ਕੁਛ ਨਹੀਂ ਦਿਖਦਾ, ਉਹ ਧੁੰਦਲਾ ਧੁੰਦਲਾ ਜਿਹਾ ਆਈ ਜਾਂਦਾ। ਤੇ ਬਾਕੀ ਬਾਈ ਸਾਰੇ ਸੱਪ ਆਪਣਾ ਕੋਬਰਾ ਹੋ ਗਿਆ ਹਨਾ, ਤੇ ਉਹ ਇੱਕ ਵੱਡਾ ਸਾਰਾ ਜਿਹਾ ਕਿਹੜਾ ਹੁੰਦਾ ਅਜਗਰ, ਉਹ ਸਾਰੇ ਸੱਪ ਇੱਥੇ ਹੈਗੇ ਹੈਗੇ ਕੱਲਾ ਕੱਲਾ, ਮਤਲਬ ਵਧੀਆ ਸਾਰਾ ਕੁਝ ਦੇਖਣ ਵਾਲਾ ਗਾ। ਤੇ ਜੇ ਆਪਾਂ gwalior ਕਦੇ ਗੇੜਾ ਵੱਜਦਾ ਹਨਾ, ਤਾਂ ਇਹ ਬਾਈ gurudwara ਸਾਹਿਬ ਤੋਂ 2 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਗਾ। ਇੱਧਰਲੇ ਪਾਸੇ ਆ ਬਕਤਾਂ ਬੁਕਤਾਂ ਜੀਆਂ ਬਾਈ, ਤੇ QR code ਸਾਰਿਆਂ ਦੇ, ਜਿਵੇਂ ਵੀ ਕਿਸੇ ਨੂੰ ਜ਼ਿਆਦਾ ਜਾਣਕਾਰੀ ਚਾਹੀਦੀ ਹੁੰਦੀ ਹੈ ਨਾ, ਤੇ ਉਹ ਲੱਗਿਆ ਹੁੰਦਾ ਸਕੈਨਰ ਜਿਹਾ, ਉਹ ਆਪਾਂ ਸਕੈਨ ਕਰਕੇ ਜਿਹੜੀ ਸਾਰੀ ਜਾਣਕਾਰੀ ਦੇਖ ਸਕਦੇ ਆਂਗੇ। ਬਕਤਾਂ ਜੀਆਂ ਖਾਸੀਆਂ ਫਿਰਦੀਆਂ ਬਾਈ। ਪਾਣੀ ਜਿਹੀ ਖੇਲ ਜੀ ਬਾਈ ਹਰੇਕ ਥਾਂ ਹੀ ਬਣੀ ਆ, ਜਿੱਥੇ ਵੀ ਜਾਨਵਰ ਆ ਨਾ ਪਾਣੀ ਪੂਣੀ ਪੀਣ ਨੂੰ ਵਿੱਚ ਹੀ ਨਹਾਈ ਜਾਂਦੇ ਆ, ਕਿਤੇ ਵਿੱਚ ਹੀ ਪਾਣੀ ਪੀ ਜਾਂਦੇ ਹੈਗੇ, ਸਾਰੇ ਥਾਵਾਂ ਤੇ ਉਹ ਬਣਿਆ ਹੋਇਆ ਗਾ। ਬਾਕੀ ਬਈ ਇਸ ਚਿੜੀਆ ਘਰ ਦਾ ਇਹਨਾਂ ਗੱਲਬਾਤ ਠੀਕ ਲੱਗੀ, ਕਿਉਂਕਿ ਆਪਾਂ ਪਹਿਲਾਂ ਜਿੱਥੇ ਵੀ ਗਏ ਆਂਗੇ ਐਨੇ ਜਿਹੜੇ ਜਾਨਵਰ ਹੈ ਪੰਛੀ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੇ ਇੱਕ ਹੀ ਚਿੜੀਆ ਘਰ ਦੇ ਵਿੱਚ। ਸਾਹਮਣੇ ਤੁਸੀਂ ਆਹ ਦੇਖ ਲਓ ਬਾਈ, ਜੰਗਲ ਦਾ ਰਾਜਾ ਜਿਹਨੂੰ ਕਹਿੰਦੇ ਆ, ਸ਼ੇਰ ਬੈਠਾ ਗਾ। ਤੇ ਪਿੱਛੇ ਆਪਾਂ ਚੀਤਾ ਵੀ ਦੇਖ ਕੇ ਆਏ ਆ, ਤੇਂਦੂਆ ਵੀ ਥੱਲੇ ਫੱਟੇ ਜੇ ਥੱਲੇ ਵੜਿਆ ਬੈਠਾ ਸੀਗਾ। ਵੀ ਕੁੱਲ ਮਿਲਾ ਕੇ ਬਾਈ ਇੱਥੇ ਸਾਰੇ ਜਾਨਵਰ ਵੀ ਹੈਗੇ ਆ, ਸੱਪ ਸਪੌੜਾ ਹਨਾ, ਕੁੱਲ ਮਿਲਾ ਸਾਰੇ ਹੀ ਆ ਗਏ ਦੇਖਣ ਵਾਸਤੇ, ਵੀ ਵਧੀਆ ਦੇਖਣ ਵਾਲੇ, ਜਿਹਨੇ ਨਹੀਂ ਦੇਖੇ ਤੇ ਦੇਖਣੇ ਚਾਹੀਦੇ ਹੈਗੇ।
ਇਹ ਆ ਬਾਈ ਦੇਸੀ ਭਾਲੂ, ਇਹਨੂੰ ਰਿੱਛ ਵੀ ਕਹਿ ਦਿੰਦੇ ਆ। ਕਹਿੰਦੇ ਬਾਈ ਇਹਨਾਂ ਦਾ ਵਜਨ ਨਾ ਤੇ ਜਿਹੜੀ ਭਾਲੂ ਦੇ ਘਰ ਵਾਲੀ ਹੁੰਦੀ ਹੈਗੀ ਉਹਦਾ ਹੋ ਜਾਂਦਾਗਾ 127 ਕਿਲੋ ਦੇ ਆਸ-ਪਾਸ ਵਗ ਜਾਂਦਾ ਬਾਈ, ਤੇ ਜਿਹੜਾ ਭਾਲੂ ਹੁੰਦਾਗਾ ਉਹਦਾ 145 ਕਿਲੋ ਵਜਨ। ਹਰਪਾਲ ਬਹੁਤ ਹੋ ਜਾਂਦਾ ਯਾਰ ਇੰਨਾ ਵਜਨ, ਹੈਂ, ਮੱਝ ਜਿੱਡਾ ਹੋ ਜਾਂਦਾ ਉਹ ਇਹ ਤਾਂ। ਤੇ ਲੰਬਾਈ ਬਾਈ ਇਹਦੀ 140 ਸੈਂਟੀਮੀਟਰ ਹੁੰਦੀ ਹੈ, ਲੰਬਾ ਇਹ ਜ਼ਿਆਦਾ ਨਹੀਂ ਹੁੰਦਾ, ਇੰਨਾ ਕੀ ਹੁੰਦਾ, ਗੋਲ ਮਟੋਲ ਜਿਹਾ ਜ਼ਿਆਦਾ ਹੁੰਦਾ ਗਾ। ਚਿੜੀਆ ਘਰ ਦੇ ਵਿੱਚ ਆਪਾਂ ਜੀ ਜਾ ਆਏ ਆਂਗੇ ਤੇ ਆਪਾਂ ਨੂੰ ਬਾਈ ਕੰਮ ਠੀਕ ਲੱਗਿਆ, ਵਧੀਆ ਲੱਗਿਆਗਾ, ਕਿਉਂਕਿ ਆਪਾਂ ਉਦਾਂ ਦੇ ਜਾਨਵਰ ਹਜੇ ਤੱਕ ਨਹੀਂ ਦੇਖੇ ਸੀਗੇ ਜਿਹੜੇ ਆਪਾਂ ਨੂੰ ਇਸ ਚਿੜੀਆ ਘਰ ਦੇ ਵਿੱਚ ਦੇਖਣ ਨੂੰ ਮਿਲ ਗਏ। ਸ਼ੇਰ ਵੀ ਦੇਖਣ ਨੂੰ ਮਿਲਿਆ ਬਾਈ, ਚੀਤਾ ਵੀ ਦੇਖਣ ਨੂੰ ਮਿਲਿਆ, ਤੇ ਬਾਈ ਆਪਾਂ ਐਦਾਂ ਦੇ ਜਾਨਵਰ ਗੈਂਡਾ ਹੋ ਗਿਆ ਹਨਾ, ਪਹਿਲਾਂ ਕਦੇ ਨਹੀਂ ਦੇਖੇ ਸੀਗੇ। ਤੇ ਜੇ ਕੋਈ gwalior ਆਉਂਦਾ ਬਾਈ, ਇਹ 2 ਕਿਲੋਮੀਟਰ ਦੂਰ ਪੈਂਦਾਗਾ gurudwara ਸਾਹਿਬ ਤੋਂ, ਕਿਲ੍ਹੇ ਵਾਲੇ gurudwara ਸਾਹਿਬ ਤੋਂ, ਤੇ ਕੋਈ ਜ਼ਿਆਦਾ ਦੂਰ ਨਹੀਂ ਹੈਗਾ। 80 ਰੁਪਏ ਟਿਕਟ ਹੈਗੀ ਇੱਕ ਜਾਣੇ ਦੀ। ਤੇ ਅੰਦਰ ਆਪਾਂ ਤੁਹਾਨੂੰ ਦਿਖਾਈ ਦਿੱਤਾ ਬਾਈ ਕਿਹੜੇ ਕਿਹੜੇ ਜਾਨਵਰ ਆ ਹਨਾ, ਤੇ ਆ ਸਕਦੇ ਹੋ। ਤੇ ਹੁਣ ਆਪਾਂ ਜਾ ਰਹੇ ਹਾਂ ਜੀ gurudwara ਸਾਹਿਬ 'ਚ। ਇੱਥੇ ਇੱਕ ਹੋਰ ਹੀ ਇੱਕ gurudwara ਸਾਹਿਬ ਤਾਂ ਆਪਾਂ ਜਿੱਥੋਂ ਸੁਬਾਹ ਆਏ ਆ ਰਹਿ ਰਹੇ ਆ ਜੀ, 3-4 ਦਿਨ ਹੋ ਗਏ ਨਾ ਹਰਪਾਲ ਵਰਗੇ, ਉਹ gurudwara ਸਾਹਿਬ। ਇੱਕ ਹੋਰ gurudwara ਸਾਹਿਬ ਆ ਇਸੇ ਸ਼ਹਿਰ ਦੇ ਵਿੱਚ, ਫੂਲ ਬਾਗ ਚੌਂਕ ਦੇ ਵਿੱਚ ਪੈਂਦਾਗਾ, ਉੱਥੇ ਜਾ ਰਹੇ ਆਂਗੇ। ਆਪਾਂ ਆਏ ਆ ਬਾਈ ਇਧਰੋਂ ਕਿਲ੍ਹਾ ਸਾਹਿਬ ਤੋਂ, ਤੇ ਸਾਹਮਣੇ ਹੈਗਾ ਫੂਲ ਬਾਗ ਚੌਕ ਕਹਿ ਲਓ ਬਾਈ, ਚੌਰਾਹਾ ਕਹਿ ਲਓ। ਤੇ ਇਧਰਲੇ ਪਾਸੇ ਸ਼੍ਰੀ ਗੁਰੂ ਨਾਨਕ ਦੇਵ ਜੀ gurudwara ਫੂਲਬਾਗ ਲਸ਼ਕਰ gwalior। ਆਪਾਂ ਜੀ ਅੰਦਰ ਚੱਲਦੇ ਆਂਗੇ ਤੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਆਂ। ਤੇ ਬਾਈ ਪਿੱਛੇ ਜਿਹੜਾ ਆਪਾਂ ਚਿੜੀਆ ਘਰ 'ਚ ਜਾ ਕੇ ਆਏ ਆਂਗੇ, gurudwara ਸਾਹਿਬ ਦੇ ਗੇਟ ਤੋਂ ਸਾਹਮਣੇ ਬਈ ਪਿਛਲੇ ਪਾਸੇ ਕੰਧ ਲੱਗ ਜਾਂਦੀ ਹੈਗੀ ਜਾ ਕੇ ਚਿੜੀਆ ਘਰ ਦੀ, ਇਹਦੇ ਪਿਛਲੇ ਪਾਸੇ ਹੀ ਰਹਿ ਜਾਂਦਾ ਉਹ ਚਿੜੀਆ ਘਰ ਵੀ। ਤੇ ਜਿਹੜਾ ਬਾਈ ਇਹ ਸਿੱਧਾ ਰਾਹ ਜਾਂਦਾਗਾ ਬਾੜੇ ਨੂੰ। ਬਾੜਾ ਮੈਂ ਇੱਕ ਇੱਥੇ ਬਾਜ਼ਾਰ ਆ ਬਾਈ gwalior ਦਾ, ਮਸ਼ਹੂਰ ਆ ਕਹਿੰਦੇ ਬਾਈ, ਦੇਖਣ ਵਾਲਾ ਗਾ, ਵਧੀਆ ਗਾ। gurudwara ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਇੱਧਰ ਸਿੱਧਾ ਜਾਵਾਂਗੇ, ਇੱਥੋਂ 3-4 ਕਿਲੋਮੀਟਰ ਆ ਕਹਿੰਦੇ ਬਾਈ, ਤੇ ਆਪਾਂ ਇੱਥੇ ਕਿਸੇ ਕਿਚਰੀ ਵਾਲੇ ਨਾਲ ਚੜ੍ਹ ਜਾਂਗੇ ਇਹਨਾਂ ਨਾਲ, ਉੱਥੇ ਚੱਲਾਂਗੇ ਬਾਜ਼ਾਰ ਦੇਖਣਾ। ਇਸ ਤੋਂ ਬਾਅਦ ਸਾਹਮਣੇ ਆ ਗਏ ਜੀ ਜੋੜਾ ਘਰ, ਜਿੱਥੇ ਆਪਾਂ ਜੋੜਾ ਜੁੱਤੀ ਆਪਣਾ ਜਮ੍ਹਾਂ ਕਰਵਾ ਸਕਦੇ ਆਂਗੇ। ਤੇ ਅੱਗੇ ਹੈਗਾ ਜੀ ਦਰਬਾਰ ਸਾਹਿਬ, ਖੱਬੇ ਹੱਥ ਸਾਹਮਣੇ ਦਰਬਾਰ ਸਾਹਿਬ ਹੈਗਾ, ਤੇ ਸੱਜੇ ਹੱਥ ਦਰਬਾਰ ਸਾਹਿਬ ਤੋਂ ਜਾਣ ਤੋਂ ਪਹਿਲਾਂ ਜੀ ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜੀ, ਕਾਊਂਟਰ ਬਣਿਆ ਹੋਇਆ ਹੈਗਾ। gurudwara ਫੂਲਬਾਗ ਸਾਹਿਬ gwalior ਵਿਖੇ ਸੰਗਤੀ ਰੂਪ ਵਿੱਚ 3 ਵੇਲੇ ਅੰਮ੍ਰਿਤ ਵੇਲੇ ਨਿਤਨੇਮ ਦੀ ਅਰਦਾਸ, ਆਸਾ ਕੀ ਵਾਰ ਦੇ ਭੋਗ ਦੀ ਅਰਦਾਸ, ਸੰਧਿਆ ਵੇਲੇ ਸੌਦਰ ਰਹਿਰਾਸ ਬਾਣੀ ਦੀ ਅਰਦਾਸ ਕੀਤੀ ਜਾਂਦੀ ਹੈ। ਇਸ ਅਰਦਾਸ ਵਿੱਚ ਵਿਅਕਤੀ ਵਿਸ਼ੇਸ਼ ਦੀ ਥਾਂ ਸੰਗਤੀ ਰੂਪ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਹੀ ਹੋਵੇਗੀ। ਸੋ ਸੰਗਤ ਨੂੰ ਬੇਨਤੀ ਹੈ ਕਿ ਇਸ ਲਈ ਸਹਿਯੋਗ ਕੀਤਾ ਜਾਵੇ ਜੀ। ਪ੍ਰਬੰਧਕ gurudwara Phoolbagh Sahib Gwalior। ਤੇ ਇਸੇ ਹੱਥ ਜੀ ਆ ਥੱਲੇ ਪਾਸੇ ਜਿਹੜਾ ਲੰਗਰ ਜਿੱਥੇ ਤਿਆਰ ਹੁੰਦਾਗਾ ਜੀ, ਬਣਦਾਗਾ, ਉਹ ਜਗ੍ਹਾ ਆ ਗਈ ਜੀ ਥੱਲੇ ਵਾਲੇ ਪਾਸੇ। ਤੇ ਸਾਹਮਣੇ ਹੈਗਾਗਾ ਲੰਗਰ ਹਾਲ, ਜਿਹੜੇ ਤੁਸੀਂ ਸਾਹਮਣੇ ਬਿਲਡਿੰਗ ਬਣੀ ਦੇਖਦੇ ਹੋ ਲੰਗਰ ਹਾਲ ਦੀ ਹੈਗੀ। ਤੇ ਐਸ ਹੱਥ ਅੱਗੇ ਜਾ ਕੇ ਜੀ ਹੈਗਾ ਦੀਵਾਨ ਹਾਲ, ਤੇ ਉੱਪਰ ਬਾਹਰੋਂ ਆਈਆਂ ਸੰਗਤਾਂ ਦੇ ਰਿਹਾਇਸ਼ ਵਾਸਤੇ ਕਮਰੇ ਬਣੇ ਹੋਏ ਆ। ਨਿਸ਼ਾਨ ਸਾਹਿਬ।
ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ, ਜੇ ਗੁਣ ਹੋਵੇ ਗੰਠੜੀਏ ਮੇਲੇਗਾ ਸੋਈ।
ਬਾੜਾ ਬਾਜ਼ਾਰ 'ਚ ਬਾਈ ਬਾਹਲਾ ਕੋਈ ਖਾਸ ਤਾਂ ਕੁਛ ਲੱਭਿਆ ਨਹੀਂਗਾ, ਬਸ ਬਾਜ਼ਾਰ ਵਰਗਾ ਬਾਜ਼ਾਰ ਹੀ ਆ, ਸਾਰਾ ਕੁਛ ਮਿਲ ਜਾਂਦਾਗਾ। ਤੇ ਇੱਕ ਆਹ ਨਵੀਂ ਜੀ ਚੀਜ਼ ਲੱਭੀ ਹੈਗੀ, ਆਸੇ-ਪਾਸੇ ਦੇਖਦੇ ਆਉਂਦੇ ਸੀਗੇ ਬਾਈ, ਇਹਨੂੰ ਕੀ ਕਹਿੰਦੇ ਆ?
ਕੋਲਾ ਕੋਲਾ।
ਪਕੌੜਾ। ਤੇ ਇਹਦੀ ਬਾਈ ਸਬਜ਼ੀ ਬਣਦੀ ਆ। ਇੱਕ ਬਾਈ ਕਰੇਲੇ ਵਰਗਾ ਬਣਦਾ ਹੈ, ਕਿਹਦਾ ਕਰਕੇ ਕਿਹਾ ਸੀ?
ਕਰੇਲੇ ਵਰਗਾ।
ਨਹੀਂ ਯਾਰ ਬਾਈ, ਇਹ ਕਰੇਲੇ ਜੈਸਾ ਬਣਤਾ ਹੈ। ਕਿਤਨੇ ਰੁਪਏ ਕਿਲੋ ਹੈ? 160 ਰੁਪਏ ਕਿਲੋ ਆ ਬਾਈ ਇਹ ਪਿੱਦੇ ਜੇ ਤੇ ਕਕੌੜਾ ਇਹ।
ਇੱਧਰ ਵੀ ਦੇਖ।
ਤੇ ਆ ਕੀ ਹੈ ਬਾਈ? ਇਹ ਕਿਆ ਹੈ ਭਈਆ?
ਫਲੀ ਫਲੀ ਸੋਚ ਨਹੀਂ ਫਲੀ, ਮੂੰਗਰੇ ਦੀ ਫਲੀ ਜਿਵੇਂ ਆਪਣੇ।
ਅੱਛਾ, ਮੂੰਗਰੇ ਦੀਆਂ ਫਲੀਆਂ, ਮੂੰਗਰੇ ਸੂੰਗਰੇ ਦੀਆਂ ਫਲੀਆਂ, ਉਹ ਆ ਗਿਆ। ਠੀਕ ਹੈ,
ਉਹ ਛੋਟੀਆਂ ਹੁੰਦੀਆਂ, ਇਹ ਲੰਮੀਆਂ ਹੋ ਗਈਆਂ, ਬਸ ਪੱਕ ਗਈਆਂ ਇੱਕ ਹਿਸਾਬ ਨਾਲ।
ਠੀਕ ਆ ਬਾਈ, ਸ਼ੁਕਰੀਆ ਜੀ।
ਪੱਕਣ ਤੋਂ ਤਲਵਾਰਾਂ ਬਣ ਗਈਆਂ ਇਹਨਾਂ ਦੀਆਂ।
ਆਥਣ ਜੇ ਦਾ ਟਾਈਮ ਹੋ ਗਿਆ ਬਾਈ, ਤੇ ਆਪਾਂ ਆ ਗਏ ਆ gwalior ਸ਼ਹਿਰ ਦੇ ਬਾੜਾ ਬਾਜ਼ਾਰ ਦੇ ਵਿੱਚ। ਤੇ ਜਿਵੇਂ ਹੀ ਆਪਾਂ ਬਾਈ ਬਾੜਾ ਬਾਜ਼ਾਰ ਦੇ ਅੰਦਰ ਵੜਾਂਗੇ ਹਨਾ, ਤੇ ਸਾਹਮਣੇ ਸ਼੍ਰੀ ਬਾਲਾ ਜੀ ਮਹਾਰਾਜ ਜੀ ਦਾ ਮੰਦਿਰ ਹੈਗਾ। ਤੇ ਮੰਦਿਰ ਦੇ ਬਾਈ ਪਿਛਲੇ ਪਾਸੇ ਜਿਹੜਾ ਪਿੱਪਲ ਦਾ ਦਰਖਤ ਆ, ਜਿਹੜਾ ਤੁਸੀਂ ਦੇਖੀ ਜਾਂਦੇ ਹੋਗੇ। ਤੇ ਜੇ ਇੱਥੋਂ ਬਾਈ ਆਪਾਂ ਥੋੜਾ ਜਿਹਾ ਸੱਜੇ ਹੱਥ ਨੂੰ ਜਾਵਾਂਗੇ ਹਨਾ, ਤਾਂ ਪਾਰਕ ਬਣਿਆ ਹੋਇਆ ਬਹੁਤ ਸੋਹਣਾ। ਆਥਣ ਜੇ ਦਾ ਟਾਈਮ ਆ, ਹੋਰ ਵੀ ਸੋਹਣਾ ਲੱਗੀ ਜਾਂਦਾਗਾ। ਤੇ ਵਿੱਚ ਆਹ ਫੁਵਾਰੇ ਫਵੂਰੇ ਵਧੀਆ ਪਾਣੀ ਪੂਣੀ ਜਿਹਾ ਚੱਲੀ ਜਾਂਦਾ, ਤੇ ਲੋਕ ਆਸੇ-ਪਾਸੇ ਬੈਠੇ ਨਜ਼ਾਰਾ ਜਿਹਾ ਵੀ ਲਈ ਜਾਂਦੇ ਆ ਆਥਣ ਦਾ। ਤੇ ਇਹਦੇ ਸਾਹਮਣੇ ਬਾਈ ਜਮਾ ਮਿਊਜ਼ੀਅਮ ਹਾਲ ਹੈਗਾ, ਜਿਹਦੀ ਟਿਕਟ 30-40 ਕੁ ਰੁਪਈਏ ਹੈਗੀ। ਤੇ ਉੱਥੇ ਵੀ ਜਿਹੜਾ ਸਮਾਨ ਸੱਲਾ ਅੰਦਰ ਦੇਖਣ ਨੂੰ ਹੁੰਦਾ, ਬਸ ਉਹੀ ਗੱਲਬਾਤ ਹੈ। ਬਾਕੀ ਜੇ ਬਾਈ ਆਪਾਂ ਬਾੜਾ ਬਾਜ਼ਾਰ ਦੀ ਜੇ ਗੱਲ ਕਰੀਏ ਤਾਂ ਬਾਜ਼ਾਰ ਦੇ ਵਿੱਚ ਬਾਈ ਅਸੀਂ ਇੱਥੋਂ ਦੋ ਚਾਰ ਭੈਣਾਂ ਭਰਾਵਾਂ ਤੋਂ ਪਤਾ ਕਰਿਆ ਭਾਈ ਕੀ ਮਸ਼ਹੂਰ ਆ ਇਸ ਬਾਜ਼ਾਰ ਦਾ ਜਿਹੜਾ ਇੱਥੇ ਸਾਰੇ ਆਉਂਦੇ ਹੈਗੇ ਹਨਾ, ਇੰਨਾ ਵੱਡਾ ਬਾਜ਼ਾਰ ਹੈ ਬਾਈ। ਇੱਕ ਦੋ ਦੁਕਾਨਾਂ ਤਾਂ ਕਹਿੰਦੇ ਹੁੰਦੀਆਂ ਹੀ ਆ, ਕੋਈ ਖਾਣ ਪੀਣ ਵਾਲੀ ਹੋ ਗਈ, ਕੁਛ ਹੋਰ ਹੋ ਗਿਆ, ਤੇ ਊਂ ਕੋਈ ਬਾਈ ਮਸ਼ਹੂਰ ਨਹੀਂ ਹੈਗਾ, ਬਸ ਇੱਕ ਨਾਂ ਦਾ ਹੀ ਮਸ਼ਹੂਰ ਆ ਵੀ ਇਹ ਬਾੜਾ ਬਾਜ਼ਾਰ ਹੈ। ਤੇ ਸਾਰੇ ਸ਼ਹਿਰ ਨਾਲੋਂ ਜਿਹੜਾ ਵੱਡਾ ਬਾਜ਼ਾਰ ਆ ਉਹ ਇੱਥੇ ਹੀ ਹੈ। ਆਥਣੇ ਵੱਧ ਇਕੱਠ ਇੱਥੇ ਹੀ ਹੁੰਦਾ, ਲੋਕ ਕੁਛ ਬਾਈ ਸਮਾਨ ਲੈ ਕੇ ਆਈ ਜਾਂਦੇ ਆ, ਕੋਈ ਜਾਈ ਜਾਂਦਾ ਗਾ, ਤੇ ਕੁਛ ਵਿਹਲੇ ਵੀ ਤੁਰੇ ਫਿਰਦੇ ਆ। ਊਂ ਆਥਣੇ ਭਾਈ ਗੋਲ ਗੱਪਾ ਖਾਣਾ, ਮਾੜਾ ਮੋਟਾ ਠੰਡਾ ਤੱਤਾ ਪੀਣ ਵਾਲੇ ਉਹ ਵੀ ਆਉਂਦੇ ਆ ਇੱਧਰ ਨੂੰ। ਆਥਣੇ ਜੇ ਥੋੜੀ ਜਿਹੀ ਜ਼ਿਆਦਾ ਰੌਣਕ ਮੇਲੇ ਜ਼ਿਆਦਾ ਹੋ ਜਾਂਦੇ ਆ ਇਸ ਬਾਜ਼ਾਰ ਦੇ ਵਿੱਚ। ਤੇ ਬਾਕੀ ਬਾਈ ਕੋਈ ਇੱਥੋਂ ਸਮਾਨ ਲੈ ਲਓ, ਇੰਨਾ ਹੈਗਾ ਗਾ ਤੇ ਵੀ ਤੁਹਾਨੂੰ ਇੱਕ ਹੀ ਸਮਾਨ ਦੀਆਂ 20-25 ਦੁਕਾਨਾਂ ਉਹਦੇ ਨਾਲ ਦੀਆਂ ਹੋਰ ਮਿਲ ਜਾਣਗੀਆਂ ਇਸੇ ਬਾਜ਼ਾਰ ਦੇ ਵਿੱਚੋਂ ਹੀ। ਐਡਾ ਵੱਡਾ ਬਾਜ਼ਾਰ ਆ ਇਹ ਵੀ ਸਾਰਾ ਦਿਨ ਵੀ ਜੇ ਤੁਰ ਕੇ ਗੇੜੇ ਦੇਈ ਜਾਂਦੇ ਹੋਣ, ਦੇਣੇ ਹੋਣ ਗੇੜੇ, ਤਾਂ ਇਹ ਟਾਈਮ ਘੱਟ ਜਾਂਦਾ ਬਾਈ, ਐਡਾ ਬਾਜ਼ਾਰ ਹੈਗਾ। ਬਸ ਇਹਨਾਂ ਗੱਲਾਂ ਕਰਕੇ ਇਹ ਬਾੜਾ ਨਾਂ ਦੇ ਨਾਂ ਤੇ ਜਿਹੜਾ ਮਸ਼ਹੂਰ ਹੈਗਾ ਜੀ। gurudwara ਸਾਹਿਬ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ। gurudwara ਸਾਹਿਬ ਵਿੱਚ ਜੀ ਬਰਸੀ ਦਾ ਸਮਾਗਮ ਹੈਗਾ ਤੇ ਇਹ ਤਰੀਕ 22 ਜੁਲਾਈ ਨੂੰ ਜਿਹੜੇ ਆ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਸੀਗੇ ਤੇ 24 ਜੁਲਾਈ 2025 ਦਿਨ ਵੀਰਵਾਰ ਨੂੰ ਜਿਹੜੀ ਸੰਪੂਰਨਤਾ ਹੋਵੇਗੀ, ਅਖੰਡ ਪਾਠਾਂ ਦੇ ਭੋਗ ਪੈਣਗੇ। ਤੇ ਇਹ ਸੰਤ ਬਾਬਾ ਉੱਤਮ ਸਿੰਘ ਜੀ ਤੇ ਸੰਤ ਬਾਬਾ ਅਮਰ ਸਿੰਘ ਜੀ ਤੇ ਬਾਬਾ ਪ੍ਰੀਤਮ ਸਿੰਘ ਜੀ ਦੀ ਯਾਦ ਵਿੱਚ ਮੱਸਿਆ ਵਾਲੇ ਦਿਨ ਵਿਸ਼ੇਸ਼ ਦੀਵਾਨ ਵੀ ਸਜਾਏ ਇੱਥੇ ਜਾਣਗੇ। ਯਾਨੀ ਕਿ ਬਾਈ ਕੱਲ ਨੂੰ ਦਿਨ ਵੀਰਵਾਰ ਨੂੰ, ਅੱਜ ਬੁੱਧਵਾਰ ਹੈਗਾ ਗਾ, ਤੇ ਸੰਗਤਾਂ ਬਾਈ ਦੂਰੋਂ ਨੇੜੋਂ ਪਹੁੰਚੀਆਂ ਹੋਈਆਂ ਨੇ। ਤੇ gurudwara ਸਾਹਿਬ ਦੇ ਵਿੱਚ ਆਹ ਦੇਖ ਲਓ ਤੁਸੀਂ ਕਿੰਨੀਆਂ ਸੰਗਤਾਂ ਆਈਆਂ ਹੋਈਆਂ ਨੇ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ ਤੇ ਆਪਾਂ ਅੱਜ gurudwara ਸਾਹਿਬ ਦੀ ਜਿਹੜੀ ਆ ਛੱਤ ਤੇ ਪਏ ਆਂਗੇ ਤੇ ਹੋਰ ਵੀ ਇੱਥੇ ਬਹੁਤ ਸੰਗਤਾਂ ਪਈਆਂ, ਕਿਉਂਕਿ ਕੱਲ ਨੂੰ ਜਿਹੜਾ ਪ੍ਰੋਗਰਾਮ ਆ ਹਨਾ ਤੁਹਾਨੂੰ ਆਪਾਂ ਪਹਿਲਾਂ ਦੱਸਿਆ ਹੈਗਾ, ਤੇ ਉਹਦਾ ਕਰਕੇ ਸੰਗਤ ਇੱਥੇ ਬਹੁਤ ਆਈ ਹੋਈ ਹੈਗੀ ਤੇ ਉਹਦਾ ਕਰਕੇ ਵੀ ਕਮਰੇ ਵੀ ਸਾਰੇ ਭਰੇ ਹੋਏ ਆ ਸੰਗਤਾਂ ਨਾਲ, ਤੇ ਜਿੱਥੇ ਵੀ ਜਿਹਨੂੰ ਥਾਂ ਮਿਲ ਗਈ ਹੈ ਨਾ ਤੇ ਉੱਥੇ ਪੈ ਗਏ। ਆਪਾਂ ਵੀ ਇੱਥੇ ਛੱਤ ਤੇ ਪਏ ਹੋਏ ਆ। ਤੇ ਪਿਛਲੀ ਬਾਈ ਜਿਹੜੀ ਆਪਾਂ ਜਹਾਜ਼ ਵਾਲੀ ਵੀਡੀਓ ਪਾਈ ਸੀ ਹਨਾ, ਤੇ ਉਹ ਬੜਾ ਵਧੀਆ ਲੱਗਿਆ ਬਾਈ, ਤੇ ਸਾਰੇ ਦੇਖ ਕੇ ਬੜਾ ਖੁਸ਼ ਹੋਏ ਤੇ ਆਪਣੀ ਖੁਸ਼ੀ ਨਾਲ ਹੀ ਹਨਾ ਵੀ ਸਾਰਿਆਂ ਦੀ ਖੁਸ਼ੀ ਹੈ। ਇੱਕ ਵਾਰੀ ਉਹਨਾਂ ਦਾ ਫੇਰ ਧੰਨਵਾਦ ਕਰਦੇ ਵੀ ਇੰਨੇ ਚੰਗੇ ਕਮੈਂਟ ਆਏ ਨਾ ਸਾਰਿਆਂ ਦੇ ਵੀ ਸਾਰੇ ਬਹੁਤ ਖੁਸ਼ ਹੋਏ ਹੈਗੇ ਤੇ ਸਾਰਿਆਂ ਦਾ ਬਾਈ ਦਿਲੋਂ ਸ਼ੁਕਰਾਨਾ, ਬਹੁਤ ਧੰਨਵਾਦ ਜੀ। ਤੇ ਅੱਜ ਦੀ ਵੀਡੀਓ ਆਪਾਂ ਬਾਈ ਇੱਥੇ ਸ਼ਹਿਰ 'ਚ ਆਸੇ-ਪਾਸੇ ਸੀਗੇ, ਨਿਸ਼ੂ ਨੂੰ ਉਡੀਕੀ ਜਾਂਦੇ ਹੈਗੇ ਜਦੋਂ ਉਹ ਆ ਗਿਆ ਤੇ ਫਿਰ ਆਪਾਂ ਗਾਂਹ ਦੀ ਜਿਹੜੇ ਆਪਣੇ ਮਨ 'ਚ ਹੁਣ ਤਾਂਘ ਜੀ ਬਣੀ ਪਈ ਆ ਨਾ, ਤੇ ਉਹ gurudwara ਸ਼੍ਰੀ ਬਿਹਾਰ ਜਿਹੜਾ ਪਟਨਾ ਸਾਹਿਬ ਤੇ ਇੱਕ ਜੀ gurudwara ਸ਼੍ਰੀ ਹਜ਼ੂਰ ਸਾਹਿਬ, ਉੱਥੇ ਜਾਣ ਦੀ ਜਿਹੜੀ ਤਾਂਘ ਹੁਣ ਛੇਤੀ ਛੇਤੀ ਆਪਣੇ ਦਿਲ 'ਚ ਉਹ ਬਣੀ ਪਈ ਹੈਗੀ ਵੀ ਕਿਹੜੇ ਵੇਲੇ ਨਿਸ਼ੂ ਆਵੇ ਤੇ ਆਪਾਂ ਚੱਲੀਏ ਸਾਈਕਲ ਚੱਕ ਕੇ ਜੀ। ਤੇ ਜਲਦੀ ਜਾਵਾਂਗੇ ਬਾਈ, ਤੇ ਬਣੇ ਰਿਹਾ ਕਰੋ ਵੀਡੀਓ ਦੇ ਨਾਲ। ਬੜਾ ਧੰਨਵਾਦ ਤੁਹਾਡਾ ਜੀ, ਤੇ ਵੀਡੀਓ ਦੇਖਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।